ਕੱਲ੍ਹ ਸਾਨੂੰ ਕਰੀਬ ਕੋਈ 8 ਕੁ ਵਜੇ SHO Gursahib Singh Garhdiwal ਨੂੰ ਫੋਨ ਆਉਂਦਾ ਆ ਕਿ ਅੱਡੇ ਦੇ ਵਿੱਚ ਬੱਸ ਸਟੈਂਡ ਦੇ ਲਾਗੇ ਕੋਈ ਝਗੜਾ ਹੋ ਰਿਹਾ ਆ, ਤੇ ਮੈਂ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਇੱਥੋਂ ਗਏ ਔਰ ਜਾ ਕੇ ਦੇਖਿਆ ਕਿ ਜਿਹੜੇ ਕੁੱਟਮਾਰ, ਜਿਹੜਾ ਵੱਢ ਟੁੱਕ ਹੋ ਰਹੀ ਸੀ। ਜਿੱਦਾਂ ਹੀ ਜਦ ਜਸਟ ਪਹੁੰਚੇ ਤੇ ਉਹ ਬੰਦੇ ਜਿਹੜੇ ਹੈਗੇ ਆ ਨਵਜੀਤ ਸਿੰਘ, ਗੁਰਪ੍ਰੀਤ ਸਿੰਘ, ਗੌਰਵ, ਰਿੱਕੀ, ਨਵਜੋਤ, ਜਿਹੜੇ ਦੋਸ਼ੀ ਪਾਰਟੀ ਸੀ, ਇਹ ਗੱਡੀ ਦੇ ਵਿੱਚ ਫੋਰਡ ਫਿਗੋ ਗੱਡੀ ਆ ਜਿਹੜੀ ਵਿੱਚ ਬਹਿ ਕੇ ਇੱਥੋਂ ਭੱਜ ਤੁਰੇ। ਜਿਹਦਾ ਕਿ ਇੱਥੋਂ ਜਸਟ ਆ ਗੜ੍ਹਦੀਵਾਲ ਤੋਂ ਹੁਸ਼ਿਆਰਪੁਰ ਨੂੰ ਜਾਂਦਿਆਂ ਥੋੜ੍ਹੀ ਦੂਰ, ਇੱਥੋਂ ਕਰੀਬ ਅੱਧਾ ਕਿਲੋਮੀਟਰ ਦੂਰ ਜਾ ਕੇ ਉਹ ਇੱਕ ਪਹਿਲਾਂ ਓਵਰ ਸਪੀਡ ਹੋਣ ਦੇ ਕਰਕੇ ਪਹਿਲਾਂ ਉਹ ਮਰੂਤੀ ਗੱਡੀ ਦੇ ਵਿੱਚ ਵੱਜੇ, ਜਿਹੜੀ ਕਿ ਇੱਕ ਐਡਵੋਕੇਟ ਸਾਹਿਬ ਦੀ ਦੱਸ ਰਹੇ ਆ, ਔਰ ਉਸ ਤੋਂ ਅਨਕੰਟਰੋਲ ਹੋ ਕੇ ਇੱਕ ਗੰਨੇ ਵਾਲੀ ਟਰਾਲੀ ਦੇ ਨਾਲ ਟਕਰਾਈ ਆ, ਜਿਹੜੀ ਕਿ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਈ ਆ। ਉਹਦੇ ਵਿੱਚੋਂ ਇੱਕ ਬੰਦੇ ਦੀ ਮੌਤ ਹੋ ਗਈ ਆ ਜੀ, ਜਿਹੜਾ ਰਿੱਕੀ ਆ, ਜਿਹੜਾ ਦੋਸ਼ੀ ਪਾਰਟੀ ਜੋ ਰਿੱਕੀ ਦੀ ਮੌਤ ਹੋ ਗਈ ਆ, ਭੱਠਲਾਂ ਦਾ ਆ, ਰਿਸ਼ੀ ਸਨ ਆਫ ਸੁਰੇਸ਼ ਕੁਮਾਰ। ਤੇ ਜਿਹੜੇ ਬੰਦਿਆਂ ਤੇ ਇਹਨਾਂ ਨੇ ਅਟੈਕ ਕੀਤਾ ਸੀਗਾ, ਅਵਿਨਾਸ਼ ਸਿੰਘ ਸਨ ਆਫ ਗੁਰਦਿਆਲ ਸਿੰਘ, ਪਿੰਡ ਮਿਰਜ਼ਾਪੁਰ, ਉਮਰ ਕਰੀਬ 25 ਸਾਲ, ਉਹਨੂੰ ਦਸੂਹੇ ਰੈਫਰ ਕੀਤਾ ਸੀਗਾ ਇੱਥੋਂ ਤੇ ਉਹਦੀ ਵੀ ਡੈਥ ਹੋ ਚੁੱਕੀ ਹੈ। ਇੱਕ ਉਹਦਾ ਸਾਥੀ ਗਗਨਦੀਪ ਸਿੰਘ ਸਨ ਆਫ ਵਿਕਰਮ ਸਿੰਘ, ਵਾਸੀ ਭੱਠਲਾਂ, ਜਿਹੜਾ ਕਿ ਸ਼੍ਰੀ ਮਾਣਾ ਹਸਪੀਟਲ ਉਹ ਦਾਖਲ ਹੈ, ਜੇਰੇ ਇਲਾਜ ਆ। ਇਹਨਾਂ ਦੇ ਵਿੱਚੋਂ ਵੀ ਜਿਹੜੇ ਦੋਸ਼ੀ ਪਾਰਟੀ ਸੀ, ਇਹਨਾਂ ਦੇ ਵਿੱਚੋਂ ਵੀ ਇੱਕ ਦੀ ਮੌਤ ਹੋ ਗਈ, ਇੱਕ ਸੀਰੀਅਸ ਆ, ਨਵਰੀਤ ਸਿੰਘ ਸਨ ਆਫ ਜਸਵਿੰਦਰ ਸਿੰਘ, ਵਾਸੀ ਡਡਿਆਣਾ, ਇਹਨੂੰ ਅੰਮ੍ਰਿਤਸਰ ਰੈਫਰ ਕੀਤਾ ਆ। ਤੇ ਤਿੰਨ ਬੰਦੇ ਜਿਹੜੇ ਆ ਆਊਟ ਆਫ ਡੇਂਜਰ ਆ। Navjot Singh alias Happy son of Jarnail Singh, ਵਾਸੀ ਗੋਂਦਪੁਰ, ਇਹ ਜਿਹੜਾ ਇਹ ਬੰਦੇ ਨੂੰ ਅੰਮ੍ਰਿਤਸਰ ਰੈਫਰ ਕੀਤਾ ਹੋਇਆ ਆ, ਇਹ ਵੀ ਸੀਰੀਅਸ ਆ। ਤੇ ਹੁਣ ਇਹ ਤੇ ਅਸੀਂ ਜਿਹੜਾ ਉੱਪਰ ਵਾਲਾ 302 ਦਾ ਮੁਕੱਦਮਾ ਦਰਜ ਕਰ ਦਿੱਤਾ ਹੋਇਆ ਇਹ ਪੰਜ ਬੰਦਿਆਂ ਦੇ ਬਰਖਲਾਫ, ਜਿਹਦੇ ਵਿੱਚ ਹੈਗਾ ਆ ਨਵਰੀਤ ਹੈਗਾ ਆ, ਗੁਰਪ੍ਰੀਤ ਹੈਗਾ, ਗੌਰਵ, ਰਿੱਕੀ ਤੇ ਨਵਜੋਤ, ਤੇ ਚਾਰ ਪੰਜ ਬੰਦੇ ਹੋਰ ਅਣਪਛਾਤੇ ਸੀਗੇ।
ਸਰ, ਕਾਰਨ ਕੀ ਹੋਇਆ ਇਹ ਕਤਲ ਕਰਨ ਦਾ? ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕਿਸ ਤਰ੍ਹਾਂ ਇਹ ਵਾਪਰਿਆ?
ਇਹ ਇਹਨਾਂ ਦਾ ਆਪਸ ਵਿੱਚ ਕੋਈ ਤਕਰਾਰਬਾਜੀ ਛੋਟੀ ਮੋਟੀ ਜਿਹੜੀ ਇਹ ਪਹਿਲਾਂ ਜਿੱਦਾਂ ਇਹਨਾਂ ਦਾ ਹੋਇਆ ਸੀਗਾ, ਕੋਈ ਜ਼ਿਆਦਾ ਇਹਨਾਂ ਦਾ ਨਹੀਂ ਕੋਈ ਐਡਾ ਸਾਹਮਣੇ ਆਇਆ। ਬਾਕੀ ਅੱਗੇ ਫਰਦਰ ਤਫਤੀਸ਼ ਚੱਲ ਰਹੀ ਹੈ, ਜੋ ਵੀ ਸਾਹਮਣੇ ਆਇਆ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਇਹ ਵੀ ਪਤਾ ਲੱਗਿਆ ਕਿ ਜਿਸ ਨੌਜਵਾਨ ਦੀ ਡੈਥ ਹੋਈ ਹੈ ਪਹਿਲਾਂ, ਉਹਨੇ ਵੀ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜਿਹੜੀ ਕਾਤਲਾਂ ਦੀ ਇੱਕ ਅਲਟੋ ਕਾਰ ਬੁਰੀ ਤਰ੍ਹਾਂ ਦੇ ਨਾਲ ਭੰਨ ਤੋੜ ਹੋਈ ਆ। ਇਸ ਤਰ੍ਹਾਂ ਦਾ ਵੀ ਕੋਈ ਮੈਟਰ ਆਇਆ ਸਾਹਮਣੇ ਜੀ?
ਹਾਂਜੀ, ਅਜੇ ਚੱਲ ਰਹੀ ਹੈ ਜੀ, ਤਫਤੀਸ਼ ਚੱਲ ਰਹੀ ਆ। ਜੋ ਜੋ ਵੀ ਅੱਗੇ ਆਏਗਾ ਤਫਤੀਸ਼ ਦੇ ਵਿੱਚ, ਦੌਰਾਨੇ ਤਫਤੀਸ਼ ਜੋ ਜੋ ਆਏਗਾ, ਉਹਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਹਾਂਜੀ, ਬਿਲਕੁਲ ਜੀ।
FIR launch ਕਰ ਦਿੱਤੀ ਹੈ ਜੀ?
FIR number 108/24 under section 302, ਠੀਕ ਹੈ, ਉਹਦੇ ਵਿੱਚ ਜਿਹਦੇ ਵਿੱਚ ਪੰਜ ਦੋਸ਼ੀ ਨਾਮਜ਼ਦ ਕੀਤੇ ਗਏ ਆ ਤੇ ਬਾਕੀ ਅੱਗੇ ਜਿਹੜੀ ਹੁਣ ਐਡਵੋਕੇਟ ਸਾਹਿਬ ਜਿਨ੍ਹਾਂ ਦੀ ਗੱਡੀ ਮਰੂਤੀ ਗੱਡੀ ਦੇ ਨਾਲ ਹਿੱਟ ਕੀਤੀ ਆ, ਉਹਨਾਂ ਦੇ ਅਸੀਂ ਬਿਆਨ ਲੈਣ ਜਾ ਰਹੇ ਹਾਂ। ਉਹਨਾਂ ਵੱਲੋਂ ਵੀ ਜੋ ਬਣਦੀ ਕਾਰਵਾਈ ਹੈ ਜਿਹੜੀ ਆ, ਉਹ ਵੀ ਕੀਤੀ ਜਾਵੇਗੀ।
ਤੇ ਜਿਹੜਾ ਅਵਿਨਾਸ਼ ਕੁਮਾਰ ਹੈ ਜੀ, ਕੰਮ ਕੀ ਕਰਦਾ ਸੀ?
ਅਵਿਨਾਸ਼ ਕੁਮਾਰ ਦੇ ਹੁਣ ਸਾਨੂੰ ਇੰਨਾ ਜ਼ਿਆਦਾ ਨਹੀਂ ਜੀ ਪਤਾ ਵੀ ਅਸੀਂ ਕੋ ਉਹਨਾਂ ਦਾ ਹੈਗਾ ਕੋਈ ਇੱਥੇ ਲੋਕਲ ਗੜਦੀਵਾਲ ਦੇ ਵਿੱਚ ਉਹਨਾਂ ਦੀ ਕੋਈ ਹੈਗੀ ਆ, ਕੋਈ ਦੁਕਾਨ ਹੈਗੀ, ਫੋਟੋ ਫਰੇਮ ਦੀ ਦੁਕਾਨ ਹੈ।
ਫੋਟੋ ਫਰੇਮ ਦੀ ਦੁਕਾਨ ਸੀ ਇਹਨਾਂ ਦੀ। ਹਾਂਜੀ, ਫੋਟੋ ਫਰੇਮ ਦੀ ਦੁਕਾਨ ਹੈ।
ਬਾਕੀ ਅੱਗੇ ਜਦੋਂ ਜਿੱਦਾਂ ਅੱਗੇ ਚੱਲੇਗਾ, ਉਹਨਾਂ ਸਾਹਮਣੇ ਤਫਤੀਸ਼ ਸਾਹਮਣੇ ਆਏਗੀ।
ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਪਰਚਾ ਵਗੈਰਾ ਹੈਗਾ ਜੀ?
ਜਿਹੜੀ ਦੋਸ਼ੀ ਪਾਰਟੀ ਹੈ ਜੀ?
ਦੋਸ਼ੀ ਪਾਰਟ ਅਜੇ ਉਹ ਗੱਲ ਆ ਗਈ ਨਾ ਤੁਸੀਂ ਫਿਰ ਆਪਾਂ ਇੰਨਾ ਅਜੇ ਲੰਮੇ ਚੌੜੇ ਕੰਮ 'ਚ ਨਹੀਂ ਗਏ ਆਪਾਂ। ਜੋ ਅੱਗੇ ਫਰਦਰ ਤਫਤੀਸ਼ ਦੇ ਵਿੱਚ ਜੋ ਆਏਗਾ, ਉਹ ਗੱਲ ਫਿਰ ਸਾਹਮਣੇ ਲਿਆ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਮਲਾਵਰ ਦੋ ਗੱਡੀਆਂ 'ਚ ਆਏ ਨੇ।
ਸਿੰਘ ਹਮਲਾਵਰ ਦੋ ਗੱਡੀਆਂ, ਹਾਂ, ਇੱਕ ਆਲਟੋ, ਇੱਕ ਜਿਹੜੀ ਜਿਹਦਾ ਐਕਸੀਡੈਂਟ ਫੋਰਡ ਫਿਗੋ ਆ, ਜਿਹਦਾ ਐਕਸੀਡੈਂਟ ਹੋ ਗਿਆ ਜੀ।
ਹੋਰ ਕੁਛ? ਠੀਕ ਹੈ ਜੀ।
Thank you ਜੀ।
ਜੀ, ਕਿਆ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਨੇਕੀ ਆ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਆਪਣੀ ਵਰਕਸ਼ਾਪ ਨਾਲ ਹੀ ਆ ਇੱਥੇ ਜਿੱਥੇ ਐਕਸੀਡੈਂਟ ਹੋਇਆ, ਮੁੱਢ ਵਰਕਸ਼ਾਪ ਆਪਣੀ।
ਭਾਜੀ,
ਰਾਤ ਕੀ ਹੋਇਆ ਸੀਗਾ ਰਾਤ?
ਰਾਤ ਤਕਰੀਬਨ ਹਨੇਰਾ ਜਦੋਂ ਹੋਇਆ ਸੀਗਾ, ਬਹੁਤ ਜ਼ੋਰ ਨਾਲ ਖੜਾਕਾ ਹੋਇਆ। ਜਦੋਂ ਮੈਂ ਆਪਣੀ ਵਰਕਸ਼ਾਪ ਤੋਂ ਨਿਕਲਿਆ ਤਾਂ ਮੈਂ ਨੱਠ ਕੇ ਇੱਥੇ ਆਇਆ ਤੇ ਉਹ ਜਦ ਨੂੰ ਮਰੂਤੀ ਤੇ ਇੱਕ ਗੱਡੀ ਆਪਣੀ ਫਿਸਟਾ ਫੋਰਡ ਦੀ, ਉਹ ਟਰਾਲੀ ਦੇ ਨਾਲ ਟਕਰਾ ਗਈਆਂ। ਤੇ ਉਸ ਤੋਂ ਬਾਅਦ ਮੈਂ ਮਨਜੋਤ ਪ੍ਰਧਾਨ ਨੂੰ ਫੋਨ ਕੀਤਾ, ਬਾਬਾ ਦੀਪ ਸਿੰਘ ਸੇਵਾਦਲ ਗੜ੍ਹਦੀਵਾਲ ਵਾਲਿਆਂ ਨੂੰ, ਵੀ ਐਂਬੂਲੈਂਸ ਲੈ ਕੇ ਆਓ। ਤੇ ਅਸੀਂ ਜਦ ਨੂੰ ਵਿੱਚੋਂ ਇੱਕ ਹਸਬੈਂਡ ਵਾਈਫ ਸੀਗੇ, ਨਾਲ ਉਹਨਾਂ ਦਾ ਬੱਚਾ ਸੀ 5-6 ਸਾਲ ਦਾ, ਉਹਨਾਂ ਨੂੰ ਕੱਢਿਆ ਵਿੱਚੋਂ ਬੜੇ ਜ਼ੋਰ ਨਾਲ, ਤਾਂ ਕਿ ਬਿੰਗੀਆਂ ਕਰ ਕਰ ਕੱਢਿਆ। ਤੇ ਤਿੰਨ ਜਾਣੇ ਮੁੰਡੇ ਜਵਾਨ ਸੀਗੇ ਜਿਹੜੇ ਗੱਡੀ 'ਚ ਬੇਹੋਸ਼ ਪਏ ਸੀਗੇ, ਉਹਨਾਂ ਤਿੰਨਾਂ ਜਣਿਆਂ ਨੂੰ ਕੱਢ ਕੇ ਐਂਬੂਲੈਂਸ ਪਾ ਕੇ ਤੇ ਉਹਨਾਂ ਨੂੰ ਰੈਫਰ ਕੀਤਾ ਗਿਆ ਹੋਸਪਿਟਲ। ਐਕਸੀਡੈਂਟ ਬੜਾ ਭਿਆਨਕ ਸੀਗਾ ਤੇ ਇੱਥੇ ਸੰਗਤਾਂ ਦੇ ਸਹਿਯੋਗ ਨਾਲ ਜਿਹੜੇ ਜਿਹੜੇ ਨਾਲ ਸੀਗੇ, ਅਸੀਂ ਰਲ ਮਿਲ ਕੇ ਹੰਭਲਾ ਮਾਰ ਕੇ ਉਹਨਾਂ ਨੂੰ ਡਾਕਟਰਾਂ ਦੇ ਪਹੁੰਚਾਇਆ।
ਜਿਹੜੇ ਫੋਰਡ ਦੇ ਵਿੱਚ ਸੀ, ਉਹਨਾਂ ਦੇ ਕੀ ਹਾਲਾਤ ਸੀਗੇ, ਕਿੰਨੀਆਂ ਕੁ ਸੱਟਾਂ ਸੀ?
ਹਾਲਾਤ ਤਿੰਨੇ ਹੀ ਬੱਚੇ ਮਤਲਬ ਜਿਹੜੇ ਜਵਾਨ ਸੀਗੇ ਮੁੰਡੇ, ਬੇਹੋਸ਼ ਸੀਗੇ ਤਿੰਨੇ, ਕੋਈ ਹੋਸ਼ ਨਹੀਂ ਕਰ ਰਿਹਾ ਸੀ। ਇੱਕ ਜ਼ਿਆਦਾ ਸੀਰੀਅਸ ਸੀ ਜਿਹਨੂੰ ਮੈਂ ਆਪਣੇ ਹੱਥੀਂ ਕੱਢਿਆ, ਉਹ ਮਤਲਬ ਬਿਲਕੁਲ ਕੋਈ ਹਿਲਜੁਲ ਨਹੀਂ ਕਰਦਾ ਸੀ, ਕੋਈ ਸਾਹ ਨਹੀਂ ਲੈਂਦਾ ਸੀ। ਦੋ ਜਣੇ ਥੋੜ੍ਹੇ ਬਹੁਤੇ ਮਤਲਬ ਹੋਸ਼ ਸੀਗੇ ਜਿਹੜੇ ਬਿਲਕੁਲ।
ਜਿਹੜੀ ਉਹ ਵਕੀਲ ਦੀ ਫੈਮਿਲੀ ਸੀ ਮਰੂਤੀ ਗੱਡੀ 'ਚ, ਇਹ ਠੀਕ ਸੀਗੇ ਭਾਜੀ? ਸਾਰੇ ਠੀਕ ਨੇ?
ਨਹੀਂ, ਉਹਨਾਂ ਦੀ ਜਿਹੜੀ ਵਾਈਫ ਦੀ ਕੰਡੀਸ਼ਨ ਜ਼ਿਆਦਾ ਖਰਾਬ ਸੀਗੀ, ਮੂੰਹ ਮਾਂਹ ਪਾੜ ਗਿਆ ਸੀ ਤੇ ਲੱਤਾਂ ਮੇਰੇ ਹਿਸਾਬ ਨਾਲ ਇੱਕ ਲੱਤ ਉਹਨਾਂ ਦੀ ਟੁੱਟ ਗਈ ਸੀਗੀ, ਵੀ ਬਹੁਤ ਬਿਲਕ ਰਹੇ ਸੀ ਉਹ।
ਕਿੰਨੇ ਕੁ ਵਜੇ ਦੀ ਇਹ,
ਸਿਹਤ 'ਚ ਵੀ ਭਾਰੇ ਸੀਗੇ, ਚੱਕ ਕੇ ਗੱਡੀ 'ਚ ਵੀ ਪਾਉਣਾ ਉਹਨਾਂ ਨੂੰ ਔਖਾ ਹੋਇਆ ਸੀਗਾ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਕਿੰਨੇ ਕੁ ਵਜੇ ਦੀ ਭਾਜੀ ਗੱਲ ਹੈ?
ਇਹ ਤਕਰੀਬਨ 8, 8:30 ਦੀ 8 ਦੀ ਗੱਲਬਾਤ ਰਾਤ ਦੀ, ਹਨੇਰਾ ਕਾਫੀ ਹੋ ਗਿਆ ਸੀ।
ਠੀਕ ਹੈ, ਓਕੇ ਭਾਜੀ।